ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਇਹ ਦਿਨ ਹੈ ਸੰਡੇ ਦਾ ਤੇ ਸਵੇਰ ਦਾ ਟਾਈਮ ਛੇ ਵਜੇ ਦਾ, ਤੇ ਆਪਣੇ ਇੱਥੇ ਬਾਰਿਸ਼ ਲੱਗੀ ਸੀ। ਤੇ ਸਵੇਰੇ ਰਾਤ ਨੂੰ ਤਾਂ ਪਹਿਲਾਂ ਲਾਈਟ ਨਹੀਂ, ਖਰਾਬ ਹੋ ਗਈ ਸੀਗੀ। ਬਸ ਸਾਰੀ ਰਾਤ ਕਦੇ ਅੰਦਰ ਕਦੇ ਬਾਹਰ ਬੱਚੇ, ਮੱਛਰ ਵੀ ਬਹੁਤ ਸੀ। ਤੇ ਬਾਅਦ 'ਚ ਪਤਾ ਨਹੀਂ ਲੱਗਾ ਕਦੋਂ ਮੀਂਹ ਆ ਗਿਆ ਸਵੇਰੇ ਚਾਰ ਕੁ ਵਜੇ। ਤੇ ਮੰਜੀਆਂ ਬਾਹਰ ਡਾਹੀਆਂ ਸੀ ਤੇ ਗਿੱਲੀਆਂ ਹੋ ਗਈਆਂ।
ਜੀ ਕਮਰੇ ਦੀ ਆਪਾਂ ਚਾਦਰਾਂ ਚੁਦਰਾਂ ਵਿਛਾਤੀਆਂ ਨੇ, ਕਰ ਵੀ ਉੱਠ ਗਏ ਨੇ, ਨਵੂ ਉੱਠ ਗਈ ਹੈ ਤੇ ਕਿਰਨ ਅਜੇ ਬਾਹਰ ਸੁੱਤੀ।
ਸਫਾਈ
ਰਾਤੀ ਪਰੇਸ਼ਾਨ ਹੀ ਹੁੰਦੇ ਰਹੇ ਬੱਚੇ, ਸੁੱਤੇ ਨਹੀਂ। ਇੱਧਰ ਸੁੱਤੇ। ਕਣਕ ਧੋਈ ਸੀ, ਵਿੱਚੇ ਰੱਖੀ ਮੰਜੀ ਤੋਂ ਲਾ ਕੇ। ਬਾਹਰ ਲੱਗੀਆਂ ਨੇ ਕਣੀਆਂ, ਹੁਣ ਤੇ ਹਟ ਗਈਆਂ ਨੇ, ਪਰ ਗੁੰਮ ਬਹੁਤ ਬਣਿਆ। ਚਾਹ ਚੂ ਆਪਾਂ ਨੇ ਪੀ ਲਈ ਹੈ ਤੇ ਪੀ ਕੇ ਲੱਗੇ ਆ ਜੀ ਕੰਮ ਕਾਰ ਕਰਨ ਵਾਸਤੇ। ਜੀ ਬੱਚੇ ਉੱਠ ਕੇ ਚਾਹ ਪਾਣੀ ਪੀ ਲਿਆ ਤੇ ਆਪਾਂ ਲੱਗੇ ਰੋਟੀ ਬਣਾਉਣ ਵਾਸਤੇ। ਅੱਜ ਇੰਨੀ ਜ਼ਿਆਦਾ ਗਰਮੀ ਹੈ ਤੇ ਨਾਲੇ ਰਾਤੀ ਲਾਈਟ ਨਹੀਂ ਸੀ, ਬੱਚੇ ਵੀ ਪਰੇਸ਼ਾਨ ਹੋਏ ਪਏ, ਨਾਲੇ ਗਰਮੀ ਵੀ ਜ਼ਿਆਦਾ ਹੈ। ਅੱਜ ਪਰੌਂਠੇ ਪਰੌਂਠੇ ਬਣਾਉਣ ਨੂੰ ਕੋਈ ਮਨ ਨਹੀਂ ਕੀਤਾ ਤੇ ਆਪਾਂ ਨੇ ਅੱਜ ਬਣਾ ਕੇ ਸਿੰਪਲ ਪਰੌਂਠੀਆਂ ਬਣਾਈਆਂ ਨਮਕ ਪਾ ਕੇ। ਤੇ ਸਬਜ਼ੀ ਬਣਾਈ ਸੀ ਰਾਤੀ, ਉਹ ਵੀ ਖਰਾਬ ਹੋ ਗਈ ਕਿਉਂਕਿ ਰਾਤੀ ਫਰਿੱਜ ਚੱਲਿਆ ਨਹੀਂ, ਇੰਨੀ ਗਰਮੀ ਸੀ, ਸਬਜ਼ੀ ਖਰਾਬ। ਤੇ ਹੁਣ ਆਪਾਂ ਦਹੀਂ ਵਾਲੀ ਬੱਚੇ ਰੋਟੀ ਦੇ ਰਹੇ ਹਾਂ, ਸਬਜ਼ੀ ਹੈ ਨਹੀਂ ਅੱਜ।
ਨਾ, ਬੜੇ ਮੱਛਰ ਕੱਟ ਕੱਟ ਕੇ ਕੱਟ ਕੱਟ ਕੇ ਤੁਹਾਡੇ ਹੋ ਗਏ। ਸਾਡੇ ਤਾਂ ਖਤਮ ਹੋ ਗਿਆ ਸੀ ਇਨਵਰਟਰ। ਟੀ ਟੀ ਕਰਨ ਲੱਗ ਟੀ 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 ਢਾਈ ਵਜੇ ਹੀ। ਡਿਸਪੀਅਰਸ ਡਿਸਪੀਅਰਸ।
ਜੀ ਆਪਾਂ ਨਾ ਮਿਰਚਾਂ ਦਾ ਪਾਵਾਂਗੇ ਅਚਾਰ ਅੱਜ, ਤੇ ਡੁੰਡੀਆਂ ਤੋੜ ਕੇ ਰੱਖ ਦਿੰਦੇ ਹਾਂ। ਧੋ ਕੇ ਤੇ ਕੰਮ ਕਰਨ ਤੱਕ ਸੁੱਕ ਜਾਣਗੀਆਂ, ਫਿਰ ਆਪਾਂ ਕੱਟ ਕੇ ਪਾਵਾਂਗੇ ਅੱਜ ਅਚਾਰ। ਲਾਈਟ ਆ ਗਈ ਆਪਣੀ ਤੇ ਕਰੀਏ ਹੁਣ ਕੰਮ ਕਾਰ। ਗਰਮੀ ਪਹਿਲਾਂ ਬਹੁਤ ਲੱਗ ਰਹੀ ਸੀ, ਹੁਣ ਲਾਈਟ ਆ। ਕੱਪੜੇ ਕੁੱਪੜੇ ਧੋਣ ਵਾਲੇ ਪਏ ਨੇ, ਧੋਣੇ ਬੱਚਿਆਂ ਡਰੈਸਾਂ। ਮਿਰਚਾਂ ਧੋ ਕੇ ਰੱਖ ਦਿੰਦੇ ਹਾਂ। ਅੱਛਾ।
ਜੀ ਦਾਣੇ ਵੀ ਆਪਾਂ ਸੁੱਕਣੇ ਪਾਤੇ, ਕੱਪੜੇ ਵੀ ਧੋਤੇ ਨੇ। ਭਾਵੇਂ ਤੋਂ ਮੀਂਹ ਆ ਜੇ, ਫਿਰ ਚੱਕ ਕੇ ਫਟਾਫਟ ਅੰਦਰ ਰੱਖਣੇ ਪੈਣਗੇ। ਅੱਜ ਗੁੰਮ ਬੜਾ ਲੱਗਦਾ ਵੀ ਮੀਂਹ ਆਏਗਾ ਜੇ ਹੋਰ। ਧੁੱਪ ਤੇ ਨਿਕਲੀ ਕੋਈ ਨਹੀਂ, ਗੁੰਮ ਜਿਹਾ ਲੱਗਿਆ ਜ਼ਿਆਦਾ। ਚਲੋ ਆਏਗਾ ਮੀਂਹ, ਚੱਕ ਕੇ ਅੰਦਰ ਰੱਖ ਲਾਂਗੇ। ਤੇ ਹੁਣ ਆਪਾਂ ਲਾਉਂਦੇ ਹਾਂ ਜੀ ਪੋਚਾ। ਕੰਮ ਆਪਾਂ ਕਰ ਲਏ ਸਾਰੇ, ਪੋਚਾ ਲਾਉਣ ਵਾਲਾ ਰਹਿ ਗਿਆ, ਲਾਉਂਦੇ ਹਾਂ ਪੋਚੇ। ਹੁਣ ਹੁੰਦੇ ਆ ਵਿਹਲੇ ਫਿਰ। ਕੱਲ੍ਹ ਨੂੰ ਕਰਾਂਗੇ ਆਪਾਂ ਰਸੋਈ ਦੀ ਸਫਾਈ। ਅੱਜ ਬੱਚਿਆਂ ਨੇ ਛੁੱਟੀ ਸੀ, ਕੋਈ ਰਾਤੀ ਲਾਈਟ ਨਹੀਂ ਹੈਗੀ ਸੀ, ਇਸ ਲਈ ਬੱਚੇ ਵੀ ਪਰੇਸ਼ਾਨ ਨੇ। ਤੇ ਮੈਂ ਕਿਹਾ ਅੱਜ ਚੱਲ ਕੀ ਖਲਾਰਾ ਪਾਉਣਾ, ਕੱਲ੍ਹ ਨੂੰ ਬੱਚੇ ਸਕੂਲ ਚਲੇ ਜਾਣਗੇ, ਫਿਰ ਆਪਾਂ ਪਿੱਛੋਂ ਕਰ ਲਾਂਗੇ ਰਸੋਈ ਦੀ ਸਫਾਈ। ਰਸੋਈ 'ਚ ਵੀ ਕਾਫੀ ਖਲਾਰਾ ਪੈ ਜਾਂਦਾ ਨਾ, ਭਾਂਡੇ ਬੜੇ ਨੇ, ਅੱਧਾ ਬੱਚਿਆਂ ਆਉਂਦੇ ਤੱਕ ਮਸੀਂ ਵਿਹਲੇ ਹੋਈਦਾ। ਚਲੋ ਕੱਲ੍ਹ ਨੂੰ ਕਰਾਂਗੇ ਸਫਾਈ ਆਪਾਂ, ਅੱਜ ਅੱਧੇ ਪੋਚਾ ਲਾ ਕੇ ਤੇ ਕੰਮ ਨਿਬੇੜਨੇ ਆ। ਚਲੋ ਜੀ, ਲਓ ਜੀ, ਕੰਮ ਕੁਮ ਖਤਮ ਕਰਕੇ ਅੱਜ ਕਿਰਨ ਘਰੇ ਸੀ, ਨਹਾ ਕੇ ਬੱਚੇ ਹੋ ਗਏ ਵਿਹਲੇ ਤੇ ਆਪਾਂ ਕਿਰਨ ਬਣਾ ਰਹੀ ਆਪਣੇ ਲਈ ਚਾਹ। ਬਸ ਚਾਹ ਬਣ ਗਈ, ਲੈ ਅੰਦਰ ਪਾ ਕੇ ਹੋਏ ਸੀ ਤਾਂ ਆਪਾਂ ਲਿਆਏ ਲਾ ਕੇ ਤੇ ਲਾਉਂਦੇ ਹਾਂ ਤੈਵਾਂ ਇਹਨਾਂ ਦੀਆਂ। ਤੇ ਬੱਚੇ ਸੁੱਤੇ ਪਏ, ਨਵੂ ਸੌਂ ਰਹੀ ਹੈ, ਕਿਰਨ ਉੱਠ ਗਈ। ਬਸ ਸਾਰਾ ਦਿਨ ਐਂ ਲੰਘ ਜਾਂਦਾ, ਕਦੇ ਉਹ ਕੰਮ ਕਰ, ਆਪੋ ਹੀ ਝੱਟ ਲੰਮਾ ਪੈ ਗਏ ਸੀ ਰੈਸਟ ਕਰਨ। ਹਾਂਜੀ, ਕੱਪੜੇ ਲਾ ਲਈਏ ਤੈਅ, ਫਿਰ ਬੱਚਿਆਂ ਦੇ ਸਿਰ ਨੂੰ ਲਾਉਂਦੇ ਹਾਂ ਤੇਲ, ਵਾਹੁੰਦੇ ਹਾਂ। ਇਹ ਸੁੱਤੇ ਉੱਠੇ ਹੀ ਬੱਚੇ ਤੇ ਲੱਗ ਗਈ ਸ਼ਾਮ ਨੂੰ ਭੁੱਖ। ਫਿਰ ਆਪਾਂ ਨੇ ਇਹਨਾਂ ਚਾਹ ਨਾਲ ਪਰੌਂਠੀਆਂ ਬਣਾਤੀਆਂ, ਇਹ ਲੱਗੇ ਖਾਣ। ਇੱਧਰ ਬਣਾਈ ਆਪਾਂ ਨੇ ਚਾਹ ਸ਼ਾਮ ਦੀ। ਅਜੇ ਵਾਲ ਖਿਲ ਰਹੇ ਨੇ, ਤੇਲ ਲਾਣਾ, ਸਿਰ ਧੋਏ ਹੋਏ ਨੇ।
ਮੈਂ ਆਵਾਜ਼ ਨਹੀਂ ਆਣੀ। ਲਓ, ਜਿਹੜੀ ਮਿਰਚਾਂ ਆਪਾਂ ਸਵੇਰੇ ਧੋ ਕੇ ਰੱਖੀਆਂ ਸੀ ਨਾ, ਤੇ ਉਹ ਗਈਆਂ ਨੇ ਹੁਣ ਸੁੱਕ, ਤੇ ਆਪਾਂ ਇਹਨਾਂ ਦੇ ਵਿੱਚੋਂ ਢਿੱਡ ਜਿਹੇ ਪਾੜਦੇ ਇੱਦਾਂ ਕਰਕੇ, ਤੇ ਆਪਾਂ ਪਾਵਾਂਗੇ ਅਚਾਰ। ਮਿਰਚਾਂ ਦਾ ਅਚਾਰ ਸਵਾਦ ਲੱਗਦਾ ਰੋਟੀ ਨਾਲ। ਤੇ ਥੋੜ੍ਹੀਆਂ ਜਿਹੀ ਲਈਆਂ ਸੀ, ਇਹ ਖਾ ਲਾਂਗੇ ਤੇ ਹੋਰ ਪਾ ਲਾਂਗੇ। ਬਸ ਬਣਾਉਂਦੇ ਆਪਾਂ ਅਚਾਰ ਮਿਰਚਾਂ ਦਾ, ਕੱਟ ਲਈਏ। ਲਓ ਜੀ, ਆਪਾਂ ਪਾਉਂਦੇ ਹਾਂ ਮਿਰਚਾਂ ਦਾ ਅਚਾਰ। ਇਹ ਹਲਦੀ ਪਾਈ, ਕਾਲੀਆਂ ਮਿਰਚਾਂ, ਨਮਕ ਘੱਟ ਲੱਗਿਆ ਹੈ ਨਾ,
ਹੂੰ।
ਉਹ ਜ਼ਿਆਦਾ ਹੀ ਹੋ ਜਾਂਦਾ। ਬਸ ਮਿਰਚਾਂ ਦਾ ਅਚਾਰ ਪਾ ਲੈਣੇ, ਸਵਾਦ ਲੱਗਦਾ ਰੋਟੀ ਨਾਲ ਖਾਓ ਨਾ। ਅਜੇ ਅੰਬ ਦਾ ਇੰਨਾ ਸਵਾਦ ਨਹੀਂ ਲੱਗਦਾ ਜਿੰਨਾ ਮਿਰਚਾਂ ਦਾ ਸਵਾਦ ਲੱਗਦਾ। ਅੰਬ ਦਾ ਹਜੇ ਆਪਾਂ ਪਾਇਆ ਵੀ ਨਹੀਂ। ਇੱਦਾਂ ਮਿਕਸ ਕਰ ਲਓ ਨਾ, ਫਿਰ ਸਾਰੇ 'ਚ ਮਸਾਲਾ ਰਲ ਜਾਂਦਾ ਨਾ।
ਬਸ।
ਹੂੰ
ਬਸ।
ਦੇਖੋ, ਰਲ ਗਿਆ ਨਾ ਐਨ ਸਾਰੇ 'ਚ। ਤੇ ਆਪਾਂ ਇਹਨੂੰ ਪਾ ਦਾਂਗੇ ਡੱਬੇ 'ਚ। ਥੋੜ੍ਹਾ ਜਿਹਾ ਤੇਲ ਪਾਵਾਂਗੇ, ਰਲ ਜਾਏਗਾ। ਇਹਨੂੰ ਹਿਲਾ ਦੇਣੇ, ਮੈਂ ਹੱਥ ਧੋ ਲਾਂ। ਬੰਦ ਕਰ। ਲਓ ਜੀ, ਬੱਚੇ ਪੜ੍ਹ ਰਹੇ ਨੇ। ਟਾਈਮ ਹੋ ਗਿਆ ਜੀ ਸ਼ਾਮ ਦਾ, ਸੱਤ ਵੱਜ ਗਏ ਨੇ। ਤੇ ਅੱਜ ਸਾਰਾ ਦਿਨ ਇੱਦਾਂ ਹੀ ਬਸ ਸੰਡੇ ਦਾ ਬੀਜੀ ਰਿਹਾ। ਇਹਦੀ ਫਰੈਂਡ ਆ ਗਈ ਹੁਣ ਵਾਲ ਵੂਲ ਧੋ ਕੇ ਖੇਡਣ ਵਾਸਤੇ। ਹੁਣ ਥੋੜ੍ਹੀ ਦੇਰ ਪੜ੍ਹ ਕੇ ਫਿਰ ਇਹ ਖੇਡਣਗੇ ਤੇ ਆਪਾਂ ਚੱਲਦੇ ਹਾਂ ਰਸੋਈ 'ਚ, ਬਣਾਉਂਦੇ ਕੋਈ ਦਾਲ ਸਬਜ਼ੀ। ਚਲੋ ਜੀ, ਅੱਜ ਆਪਾਂ ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਪਲੀਜ਼, ਜੇ ਥੋੜ੍ਹੀ ਜਿਹੀ ਚੰਗੀ ਲੱਗਦੀ ਹੈ। ਤੇ ਚਲੋ ਜੀ, ਬਾਏ ਬਾਏ।